ਜਿਹੜਾ ਤਕਰੀਬਨ 6-7 ਮਹੀਨਿਆਂ ਦਾ ਸਮਾਂ ਲਾ ਲਈਏ, ਤਾਂ ਉਹਦੇ 'ਚ ਮੈਂ ਥੋੜਾ ਜਿਹਾ ਪੋਲੀਟੀਕਲੀ ਐਕਟੀਵਿਟੀਜ਼ ਤੋਂ ਪਰਾਂ ਸੀਗਾ, ਸੁੱਖ ਦੁੱਖ ਮੈਂ ਜਾਂਦਾ ਆਉਂਦਾ ਸੀਗਾ। ਸੋ ਤੁਹਾਨੂੰ ਪਤਾ ਕਿ ਜੋ ਵੀ ਪਿੱਛੇ ਸਾਰੀ ਚੀਜ਼ ਹੋਈ ਆ, ਤੇ ਪਿਛਲੀ ਆਪਾਂ ਜਦੋਂ ਮਿਲੇ ਸੀਗੇ, ਉਦੋਂ ਮੈਂ ਕਿਹਾ ਸੀਗਾ ਵੀ ਫਿਲਹਾਲ ਮੈਂ ਕਿਸੇ ਵੀ ਪਾਰਟੀ ਦਾ ਜਿਹੜਾ ਹਿੱਸਾ ਨਹੀਂ, ਬਟ ਅਸੀਂ ਸਾਰਿਆਂ ਨੇ, ਸਾਡੇ ਐਮਸੀ ਸਾਹਿਬ ਬੈਠੇ ਨੇ, ਜ਼ਿਲ੍ਹਾ ਪਰਿਸ਼ਦ ਮੈਂਬਰ ਸਾਹਿਬਾਨ ਬੈਠੇ ਨੇ, ਸਾਡੇ ਸ਼ਹਿਰ ਦੇ ਪਤਵੰਤੇ ਸੱਜਣ ਬੈਠੇ ਨੇ, ਸਰਪੰਚ ਸਾਹਿਬ ਹੋਰੀ, ਤਾਂ ਸਾਰਿਆਂ ਦਾ ਇਹੀ ਮੰਨਣਾ ਸੀਗਾ ਕਿ ਆਪਾਂ ਸਾਰੇ ਜਿਹੜਾ ਦੁਬਾਰਾ ਆਪਦੇ ਘਰੇ ਹੀ ਜਿਹੜੀ ਸ਼ੁਰੂਆਤ ਕਰਨੀ ਹੈ, ਤਾਂ ਉਹਦੇ ਲਈ ਅਸੀਂ ਇੱਥੋਂ ਹੁਣ ਜਿਹੜਾ ਆਪਦਾ ਕੰਮ ਆ ਦੁਬਾਰਾ ਧੂਰੀ ਵਿਧਾਨ ਸਭਾ ਦੇ ਵਿੱਚ ਅਸੀਂ ਉਹਦੀ ਵਧੀਆ ਤਰੀਕੇ ਨਾਲ ਸ਼ੁਰੂਆਤ ਕਰ ਰਹੇ ਹਾਂ। ਇਹਦੇ 'ਚ ਜਿਹੜਾ ਲੋਕ ਨੇ ਉਹ ਅੱਜ ਕੱਲ ਇਹ ਚੀਜ਼ ਤੋਂ ਪਰੇਸ਼ਾਨ ਨੇ ਵੀ ਉਹਨਾਂ ਨੂੰ ਸਹੀ ਤਰੀਕੇ ਨਾਲ ਗਾਈਡੈਂਸ ਨਹੀਂ ਮਿਲ ਰਹੀ, ਚਾਹੇ ਸੈਂਟਰ ਗਵਰਨਮੈਂਟ ਦੀਆਂ ਸਕੀਮਾਂ ਹੋਣ, ਚਾਹੇ ਸਟੇਟ ਗਵਰਨਮੈਂਟ ਦੀਆਂ ਸਕੀਮਾਂ ਹੋਣ। ਅੱਜ ਕੱਲ ਜੇ ਤੁਸੀਂ ਨੇ ਦੇਖਿਆ, ਨੈਗੇਟਿਵ ਰਾਜਨੀਤੀ ਵੱਧ ਚੱਲ ਰਹੀ ਆ, ਪੋਜ਼ਿਟਿਵ ਘੱਟ ਚੱਲ ਰਹੀ ਆ। ਤਾਂ ਸਾਡਾ ਸਾਰੀ ਟੀਮ ਦਾ ਪਹਿਲਾਂ ਵੀ ਇਹੀ ਮਕਸਦ ਰਿਹਾ ਤੇ ਹੁਣ ਵੀ ਇਹੀ ਮਕਸਦ ਰਹੂਗਾ ਕਿ ਅਸੀਂ ਦਰ-ਦਰ ਤੇ ਜਾ ਕੇ ਜਿਹੜੇ ਲੋੜਵੰਦ ਵਿਅਕਤੀ ਨੇ ਉਹਨਾਂ ਨੂੰ, ਚਾਹੇ ਸਟੇਟ ਦੀਆਂ ਸਕੀਮਾਂ ਹੋਣ ਜਿਹੜੀਆਂ ਸਰਕਾਰ ਫਾਇਦੇ ਦਿੰਦੀ ਆ ਤੇ ਚਾਹੇ ਉਹ ਸੈਂਟਰ ਦੀਆਂ ਹੋਣ। ਬਹੁਤ ਸਾਰੇ ਇਹੋ ਜਿਹੇ ਪਰਿਵਾਰ ਨੇ ਜਿਹੜੇ ਸਿਰਫ ਦਿਹਾੜੀ ਦੱਪੇ ਵਾਲੇ ਨੇ, ਉਹਨਾਂ ਨੂੰ ਇੰਨਾ ਸਮਾਂ ਹੀ ਨਹੀਂ ਹੁੰਦਾ ਵੀ ਉਹ ਕੋਈ ਕਿਸੇ ਤਰੀਕੇ ਨਾਲ ਗਵਰਨਮੈਂਟ ਆਫਿਸਿਸ ਦੇ ਵਿੱਚ ਯਾਨੀ ਕਿ ਜਿਹੜਾ ਤਾਲਮੇਲ ਕਰਕੇ ਆਪਦਾ ਕੰਮ ਕਰਵਾ ਸਕਣ। ਤਾਂ ਸਾਡੀ ਸਾਰੀ ਟੀਮ ਦਾ ਮਕਸਦ ਇਹੀ ਰਹੂਗਾ ਕਿ ਅਸੀਂ ਹਰ ਇੱਕ, ਜਿਵੇਂ ਪਹਿਲਾਂ ਅਸੀਂ ਕਰਦੇ ਸੀਗੇ, ਸਾਡਾ ਆਫਿਸ ਉਵੇਂ ਸੈਟਅਪ ਬਾਜ਼ਾਰ ਦੇ ਵਿੱਚ ਅਸੀਂ ਆਫਿਸ ਖੋਲਣ ਜਾ ਰਹੇ ਹਾਂ ਜੀ। ਤਾਂ ਜਿਹੜਾ ਵੀ ਕਿਸੇ ਨੂੰ ਕਿਤੇ ਜਾਣ ਦੀ ਜ਼ਰੂਰਤ ਨਹੀਂ, ਉਹ ਸਿਰਫ ਆਪਦਾ ਕਾਗਜ਼ ਪੱਤਰ ਸਾਨੂੰ ਫੜਾਊਗਾ ਤੇ ਅਸੀਂ ਉਹਦਾ ਕੰਮ ਕਰਵਾ ਕੇ ਅਗਲੇ ਦੇ ਘਰ ਤੱਕ ਪਹੁੰਚਾਉਣ ਦਾ ਜਿਹੜਾ ਕੰਮ ਕਰਾਂਗੇ, ਅਸਲੀ ਜਿਹੜੀ ਸੇਵਾ ਯਾਨੀ ਕਿ। ਤਾਂ ਅਸੀਂ ਨੈਗੇਟਿਵ ਰਾਜਨੀਤੀ ਤੋਂ ਪਰਾਂ ਹੋ ਕੇ ਅੱਜ ਤਾਂ ਲੋਕਾਂ ਦੇ ਬੈਨੀਫਿਟ ਲਈ, ਕਿਉਂਕਿ ਇੱਥੇ ਹੀ ਜੰਮਿਆ ਜੀ, ਇੱਥੇ ਹੀ ਪਲਿਆ, ਇੱਥੇ ਹੀ ਮਰਨਾ। ਤੇ ਪਹਿਲਾਂ ਜਿਵੇਂ ਥੋੜਾ ਜਿਹਾ ਇਹ ਸੀਗਾ ਵੀ ਮੈਂ ਲੋਕ ਸਭਾ ਦੀ ਤਿਆਰੀ ਕਰ ਰਿਹਾ ਸੀਗਾ, ਬਟ ਹੁਣ ਜਿਹੜਾ ਮੇਨ ਜਿਹੜਾ ਸਾਡਾ ਮਕਸਦ ਆ, ਉਹ ਸਾਡੀ ਆਰਗੇਨਾਈਜੇਸ਼ਨ ਨੂੰ ਸਟਰੋਂਗ ਕਰਨਾ, ਆਰਗੇਨਾਈਜੇਸ਼ਨ ਲਈ ਕੰਮ ਕਰਨਾ। ਅੱਗੇ ਥੋੜੇ ਦਿਨਾਂ ਤੱਕ ਜਿਹੜਾ ਮੈਂ ਕੱਲ ਤੋਂ ਕੋਸ਼ਿਸ਼ ਕਰ ਰਿਹਾ ਸਾਰਿਆਂ ਨਾਲ ਗੱਲਬਾਤ ਕਰਨ ਦੀ, ਤੇ ਉਸ ਤੋਂ ਬਾਅਦ ਫਿਰ ਅਫੀਸ਼ੀਅਲੀ ਤਰੀਕੇ ਨਾਲ ਅਸੀਂ ਜਿਹੜਾ ਜੁਆਇਨਿੰਗ ਕਰਾਂਗੇ ਜੀ। ਜਿਵੇਂ ਵੀ ਪਾਰਟੀ ਜੋ ਹੁਕਮ ਲਾਊਗੀ, ਉਸ ਤਰੀਕੇ ਨਾਲ ਅਸੀਂ ਕੰਮ ਕਰਾਂਗੇ। ਤੇ ਜਿਹੜਾ ਹੁਣ ਤੁਸੀਂ ਕੋਈ ਅੱਗੇ ਕੋਈ ਕੁਐਸਚਨ ਕਰਨਾ ਚਾਹੁੰਦੇ ਹੋ?
ਐਮਐਲਏ ਸਾਹਿਬ, ਬਾਜਵਾ ਸਾਹਿਬ ਦਾ ਕਹਿਣਾ ਸੀ ਕਿ ਤੁਹਾਡੇ ਤੇ ਕਿੰਤੂ ਪਰੰਤੂ ਕੀਤਾ ਸੀ, ਗੋਲਡੀ ਨੂੰ ਪਾਰਟੀ 'ਚ ਨਹੀਂ ਐਂਟਰ ਹੋਣ ਦੇਣਾ, ਕਿ ਉਹ ਘਰ ਵਾਪਸੀ ਜਾਊਂਗੇ?
ਹਾਂ, ਬਿਲਕੁਲ। ਦੇਖੋ, ਬਾਜਵਾ ਸਾਹਿਬ ਸਾਡੇ ਸਤਿਕਾਰਯੋਗ ਨੇ, ਐਲਓਪੀ ਸਾਹਿਬ ਨੇ। ਜਦੋਂ ਮੇਰਾ, ਸਮਝ ਲਓ, ਜਿੱਥੇ ਪਿਆਰ ਹੁੰਦਾ, ਉੱਥੇ ਥੋੜੀ ਤਕਰਾਰ ਵੀ ਹੋ ਜਾਂਦੀ ਆ। ਪਰਿਵਾਰ 'ਚ ਇੱਕ ਦੂਸਰੇ ਤੇ ਹੱਕ ਹੁੰਦਾ ਸਾਰਿਆਂ ਦਾ। ਉਹ ਮੇਰੇ ਵੱਡੇ ਨੇ ਜੀ, ਮੇਰੇ ਤੋਂ ਵੱਡੇ ਨੇ, ਤਾਂ ਹੀ ਮੈਂ ਉਹਨਾਂ ਦੀ ਕਿਸੇ ਵੀ ਗੱਲ ਦਾ ਕੋਈ ਗੁੱਸਾ ਨਹੀਂ ਕਰਿਆ। ਅਸਲ ਉਦੋਂ ਕੀ ਹੋਇਆ ਸੀਗਾ, ਜਦੋਂ ਅਸੀਂ ਮੇਰਾ ਪਾਰਟੀ ਤੋਂ ਨਾਰਾਜ਼ਗੀ ਸੀਗੀ ਟਿਕਟ ਦੇ ਪਿੱਛੇ ਲੈ ਕੇ, ਤਾਂ ਉਦੋਂ ਇੱਕ ਦੋ ਚੀਜ਼ਾਂ ਬਾਜਵਾ ਸਾਹਿਬ ਨੇ ਸਮਝ ਲਓ ਕੁਝ ਕਿਹਾ ਸੀਗਾ, ਤਾਂ ਉਹਦਾ ਤੁਸੀਂ ਐ ਮੰਨ ਲਓ ਵੀ ਉਹ ਸਮਾਂ ਇਹੋ ਜਿਹਾ ਸੀਗਾ, ਮੈਨੂੰ ਵੀ ਓਨਾ ਗੁੱਸਾ ਨਹੀਂ ਕਰਨਾ ਚਾਹੀਦਾ ਸੀ ਜਿੰਨਾ ਮੈਂ ਉਹਨਾਂ ਦੀ ਗੱਲ ਤੇ ਕਰ ਲਿਆ। ਤੇ ਉਹ ਜਿਹੜਾ ਸਮਾਂ ਸੀਗਾ, ਉਹ ਇੱਕ ਇਹੋ ਜਿਹਾ ਦੌਰ ਸੀਗਾ। ਤਾਂ ਉਹ ਜਿਹੜੀ ਚੀਜ਼ ਨੂੰ ਲੈ ਕੇ ਅੱਜ ਕੱਲ੍ਹ 'ਚ ਹੀ ਮੈਂ ਬਾਜਵਾ ਸਾਹਿਬ ਨਾਲ ਜਿਹੜਾ ਟੈਲੀਫੋਨਿਕਲੀ ਉਹਨਾਂ ਤੋਂ ਸਮਾਂ ਲੈ ਕੇ ਉਹਨਾਂ ਕੋਲੇ ਜਾ ਕੇ, ਤੇ ਉਹ ਵੱਡੇ ਨੇ ਤੇ ਮੈਨੂੰ ਉਹਨਾਂ ਤੋਂ ਕੋਈ ਗੁਰੇਜ਼ ਨਹੀਂ ਹੈਗਾ, ਕਿਉਂਕਿ ਜਿੱਥੇ ਆਪਣੇ ਘਰ 'ਚ ਵੀ ਕੋਈ ਆਪਾਂ ਕੋਈ ਵੱਡਾ ਪਰਿਵਾਰ ਦਾ ਜੀ ਹੁੰਦਾ, ਕਿਤੇ ਕੋਈ ਗਲਤੀ ਹੋ ਜਾਂਦੀ ਹੈ ਤਾਂ ਆਪਾਂ ਉਹਨਾਂ ਤੋਂ ਮਾਫੀ ਮੰਗਣ 'ਚ ਵੀ ਮੈਨੂੰ ਕੋਈ ਗੁਰੇਜ਼ ਨਹੀਂ। ਮੈਂ ਉਹਨਾਂ ਕੋਲੇ ਜਾ ਕੇ ਬਕਾਇਦਾ ਤੌਰ ਤੇ ਉਹਨਾਂ ਨਾਲ ਗੱਲਬਾਤ ਕਰਕੇ ਤੇ ਸਾਡੀ ਹਾਈ ਕਮਾਂਡ ਨਾਲ ਸਾਰਿਆਂ ਨਾਲ ਗੱਲਬਾਤ ਕਰਕੇ, ਕਿਉਂਕਿ ਮੈਨੂੰ 20 ਸਾਲ ਹੋ ਗਏ ਜੀ ਇਸ ਆਰਗੇਨਾਈਜੇਸ਼ਨ ਦੇ ਨਾਲ ਜੁੜੇ ਨੂੰ, ਤੇ ਜਿਹੜਾ ਪਿਛਲਾ ਸਮਾਂ ਵੀ ਆ ਉਦੋਂ ਵੀ ਤੁਸੀਂ ਨੇ ਮੈਨੂੰ ਕਿਸੇ ਐਕਟਿਵਲੀ ਕਿਸੇ ਜਗ੍ਹਾ ਤੇ ਦੇਖਿਆ ਨਹੀਂ ਹੋਣਾ, ਕਿਉਂਕਿ ਚੰਗਾ ਮਾੜਾ ਦੌਰ ਚੱਲਦਾ ਰਹਿੰਦਾ, ਚੰਗਾ ਮਾੜਾ ਸਮਾਂ ਚੱਲਦਾ ਰਹਿੰਦਾ। ਸੋ ਇਹ ਮੇਰੀ ਜ਼ਿੰਦਗੀ ਦੀ ਮੈਨੂੰ ਲੱਗਦਾ ਪਹਿਲੀ ਪੋਲੀਟੀਕਲੀ ਤੌਰ ਤੇ ਪਹਿਲੀ ਤੇ ਆਖਰੀ ਗਲਤੀ ਸੀ, ਗਲਤੀ ਕਹਿ ਸਕਦੇ ਹਾਂ ਜਾਂ ਉਦੋਂ ਸਮਾਂ ਇਹੋ ਜਿਹਾ ਬਣ ਗਿਆ, ਕਿਉਂਕਿ ਮੈਨੂੰ 2022 ਦੇ ਵਿੱਚ ਮੈਂ ਤਾਂ ਐਮਪੀ ਲੜਨਾ ਹੀ ਨਹੀਂ ਸੀ ਚਾਹੁੰਦਾ, ਮੈਂ ਤਾਂ ਪੰਜਾਬ ਸਟੇਟ ਦੀ ਪੋਲਿਟਿਕਸ ਕਰਨਾ ਚਾਹੁੰਦਾ ਸੀ। ਤਾਂ ਮੈਨੂੰ ਮੇਰੀ ਹਾਈ ਕਮਾਂਡ ਨੇ ਕਿਹਾ ਕਿ ਤੂੰ 2022 ਦੀ ਇਲੈਕਸ਼ਨ ਲੜ, ਤੇ ਫਿਰ ਉਹਨਾਂ ਨੇ ਮੈਨੂੰ ਕਿਹਾ ਵੀ ਨਹੀਂ, ਤੈਨੂੰ ਨਾਲ ਅਸੀਂ 24 ਦੀ ਵੀ ਲੜਾਵਾਂਗੇ। ਸੋ ਇਹ ਚੀਜ਼ ਸੀ, ਉਹਦੇ ਬਤੌਰ ਹੀ ਜੇ ਤੁਸੀਂ ਦੇਖੋਗੇ ਤਾਂ ਮੈਨੂੰ ਲੱਗਦਾ ਸੰਗਰੂਰ ਜ਼ਿਲ੍ਹੇ ਦੇ ਵਿੱਚ ਅੱਜ ਕੋਈ ਵੀ ਵਿਧਾਨ ਸਭਾ ਅਜਿਹੀ ਨਹੀਂ ਹੋਣੀ ਜਿੱਥੇ ਹਰ ਇੱਕ ਬਲਾਕ ਦੇ ਵਿੱਚ ਬਲਾਕ ਪ੍ਰਧਾਨ ਨਾ ਹੋਵੇ, 31-31 ਮੈਂਬਰਾਂ ਦੀ ਕਮੇਟੀ ਹੋਵੇ। ਤੇ ਸਾਡੇ ਜ਼ਿਲ੍ਹੇ ਦੀ ਮੈਨੂੰ ਲੱਗਦਾ ਤਕਰੀਬਨ ਸਾਰੇ ਜ਼ਿਲ੍ਹਿਆਂ ਤੋਂ ਵੱਡੀ ਕਮੇਟੀ ਸੀ, 120 ਬੰਦਿਆਂ ਦੀ ਕਮੇਟੀ ਸੀਗੀ। ਕੱਲੇ ਕੱਲੇ ਬੂਥ ਤੇ ਜਾ ਕੇ ਅਸੀਂ ਨੇ ਜਿਹੜੀ ਕਮੇਟੀ, ਜਦੋਂ ਮੈਂ ਜ਼ਿਲ੍ਹਾ ਪ੍ਰਧਾਨ ਸੀਗਾ, ਹਰ ਇੱਕ ਚੀਜ਼ ਦੇ ਉੱਤੇ ਜਿਹੜਾ ਵਰਕਆਊਟ ਕਰਿਆ ਗਿਆ ਸੀ। ਤੇ ਬਹੁਤ ਜਿਹੜਾ ਮੈਂ ਸਮਝਦਾ ਕਿ ਗਰਾਊਂਡ ਲੈਵਲ ਤੇ ਜਾ ਕੇ ਅਸੀਂ ਇੱਕ ਇੱਕ ਪਿੰਡ ਜਾ ਕੇ ਜਿਹੜੀ ਮਿਹਨਤ ਕਰੀ ਸੀ, ਤੇ ਅੱਗੇ ਵੀ ਅਸੀਂ ਜਿਹੜਾ ਇਹਨੂੰ ਹੋਰ ਵਧੀਆ ਤਰੀਕੇ ਨਾਲ ਕਰਾਂਗੇ।
ਕਾਂਗਰਸ
ਤੁਸੀਂ ਸਿੱਖਣ ਨੂੰ ਕੀ ਮਿਲਿਆ? ਤੁਹਾਡਾ ਉਤਰਾਅ ਚੜ੍ਹਾਅ ਇਸ ਤਰ੍ਹਾਂ ਰਿਹਾ, ਕੀ ਸਿੱਖਣ ਨੂੰ ਮਿਲਿਆ ਵੀ ਕਿੰਨਾ ਚੰਗੇ ਮਾੜੇ ਦੀ ਪਹਿਚਾਣ ਹੋ ਗਈ ਜਾਂ ਪੋਲੀਟੀਕਲ ਤੌਰ ਤੇ ਸਟਰੋਂਗ ਹੋਏ ਹੋ, ਕਿਸ ਤਰ੍ਹਾਂ ਨਾਲ ਦੇਖਦੇ ਹੋ?
ਬਿਲਕੁਲ, ਬਹੁਤ ਸਟਰੋਂਗ ਹੁੰਦਾ ਸੋਢੀ ਸਾਹਿਬ ਬੰਦਾ। ਜਦੋਂ ਦੇਖੋ ਤੁਹਾਨੂੰ ਹਰਾ ਹਰਾ ਦਿਖੀ ਜਾਵੇ ਨਾ ਆਲੇ ਦੁਆਲੇ, ਤਾਂ ਮੈਨੂੰ ਲੱਗਦਾ ਬੰਦੇ ਨੂੰ ਨਹੀਂ ਪਤਾ ਲੱਗਦਾ। ਜਦੋਂ ਤੁਸੀਂ ਕਿਸੇ ਮਾੜੇ ਦੌਰ ਚੋਂ ਗੁਜ਼ਰਦੇ ਹੁੰਦੇ ਹੋ, ਉਦੋਂ ਪਤਾ ਲੱਗਦਾ ਵੀ ਕਿਹੜੇ ਬੰਦੇ ਤੁਹਾਡੇ ਨਾਲ ਨੇ, ਕਿਹੜੇ ਤੁਹਾਡੇ ਵੈਲ ਵਿਸ਼ਰ ਨੇ। ਸੋ ਇਹ ਚੀਜ਼ਾਂ ਦਾ ਬਹੁਤ ਵਧੀਆ ਤਰੀਕੇ ਨਾਲ ਪਤਾ ਲੱਗਦਾ। ਤੇ ਮੈਂ ਤੁਹਾਨੂੰ ਇੱਕ ਗੱਲ ਹੋਰ ਦੱਸਣੀ ਚਾਹੁੰਦਾ, ਯੂਨੀਵਰਸਿਟੀ ਤੋਂ ਬਾਅਦ ਮੈਂ ਖੁਦ ਕਿਸੇ ਲੀਡਰ ਦੇ ਰਾਹੀਂ ਮੈਂ ਪਾਰਟੀ ਨਹੀਂ ਸੀ ਜੁਆਇਨ ਕਰੀ। ਮੈਂ ਖੁਦ ਰਾਹੁਲ ਗਾਂਧੀ ਦੀ ਆਈਡੀਓਲੋਜੀ ਨੂੰ ਫੋਲੋ ਕਰਕੇ, ਅੱਜ ਵੀ ਜੇ ਤੁਸੀਂ ਮੇਰਾ ਪੇਜ ਦੇਖੋਗੇ, ਮੇਰਾ ਇੰਸਟਾਗ੍ਰਾਮ ਦੇਖੋਗੇ ਜਾਂ ਪਿਛਲੇ 6 ਮਹੀਨੇ ਦੇਖ ਲਓਗੇ, ਤਾਂ ਰਾਹੁਲ ਗਾਂਧੀ ਤੋਂ ਬਿਨਾਂ ਮੈਂ ਕਿਸੇ ਲੀਡਰ ਨੂੰ ਕਦੇ ਫੋਲੋ ਨਹੀਂ ਕਰਿਆ। ਹਮੇਸ਼ਾ ਉਹ ਮੇਰੇ ਪੇਜ ਤੇ ਬਤਾ, ਮੈਂ ਉਹ ਜਦੋਂ ਮੇਰਾ ਅਸਤੀਫਾ ਸੀ ਉਦੋਂ ਵੀ ਇਹੀ ਅਸਤੀਫਾ ਸੀ ਵੀ ਕੁਝ ਸਾਡੀ ਸਟੇਟ ਦੇ ਲੀਡਰਸ਼ਿਪ ਨਾਲ ਮੇਰੀ ਨਾਰਾਜ਼ਗੀ ਹੋਣ ਕਰਕੇ ਜਿਹੜਾ ਮੈਂ ਸਟੈਪ ਲੈ ਰਿਹਾ। ਮੈਂ ਕਦੇ ਵੀ ਯਾਨੀ ਕਿ ਸਾਡਾ ਜੋ ਮਾਨਯੋਗ ਰਾਹੁਲ ਗਾਂਧੀ ਜੀ ਨੇ, ਕਿਉਂਕਿ ਮੇਰੀ ਤਾਂ ਦੋਨੇ ਇਲੈਕਸ਼ਨ ਦੇ ਵਿੱਚ, ਚਾਹੇ ਧੂਰੀ ਵਾਲੀ ਇਲੈਕਸ਼ਨ ਹੋਵੇ, ਚਾਹੇ ਸੌਰੀ 17 ਵਾਲੀ ਹੋਵੇ ਤੇ ਚਾਹੇ 22 ਵਾਲੀ ਹੋਵੇ, ਇੱਕ ਤੇ ਸਾਡੇ ਰਾਹੁਲ ਗਾਂਧੀ ਜੀ ਆਏ ਸੀ ਤੇ ਇੱਕ ਤੇ ਪ੍ਰਿਯੰਕਾ ਗਾਂਧੀ ਜੀ ਆਏ ਸੀ।
ਇਹ ਸੁਣ ਦੇਖਣ 'ਚ ਇਹ ਆਇਆ ਸੀ, ਰਾਹੁਲ ਗਾਂਧੀ ਤੁਸੀਂ ਗੱਲ ਕੀਤੀ ਆ ਵੀ ਇੱਕ ਦੋ ਤੁਸੀਂ ਪੰਜਾਬ ਪੱਧਰ ਤੇ ਤਾਂ ਲੀਡਰ ਬਣ ਚੁੱਕੇ ਹੋ, ਵੀ ਰਾਹੁਲ ਗਾਂਧੀ ਨੇ ਇੱਕ ਵੱਡੀ ਰੈਲੀ 'ਚ ਤੁਹਾਡਾ ਜ਼ਿਕਰ ਕੀਤਾ ਸੀ, ਇਹਨੂੰ ਕਿਵੇਂ ਦੇਖਦੇ ਹੋ ਵੀ ਬਾਕੀ ਤੁਹਾਡੀ ਨੇੜਤਾ ਰਾਹੁਲ ਗਾਂਧੀ ਨਾਲ ਜ਼ਿਆਦਾ ਜਾਂ ਤੁਹਾਨੂੰ ਕੋਈ ਥੋੜਾ ਕੱਦ ਹੋਰ ਵੱਧ ਚੁੱਕਿਆ?
ਨਹੀਂ, ਬਿਲਕੁਲ, ਉਹ ਦੇਖੋ, ਕੋਈ ਵੀ ਆਰਗੇਨਾਈਜੇਸ਼ਨ ਹੈ ਨਾ ਜਿਹੜੀ, ਇਹ ਆਰਗੇਨਾਈਜੇਸ਼ਨ ਬਣਦੀ ਕਿਵੇਂ ਹੈ? ਜਿਵੇਂ ਸਾਰੇ ਚੰਗੇ ਬੰਦੇ ਅਸੀਂ ਇਕੱਠੇ ਹੋ ਕੇ ਕੋਈ ਵੀ ਆਰਗੇਨਾਈਜੇਸ਼ਨ ਬਣਦੀ ਆ, ਜਦੋਂ ਚੰਗੇ ਲੀਡਰ ਆ ਜਾਣਗੇ ਅੱਗੇ ਤਾਂ ਨੈਚੁਰਲ।